ਚੱਲ ਰਹੇ ਯੁੱਧ ਨਸ਼ਿਆਂ ਵਿਰੁੱਧ ਮਿਸ਼ਨ ਦੇ ਹਿੱਸੇ ਵਜੋਂ ਕਮਿਸ਼ਨਰੇਟ ਪੁਲਿਸ ਨੇ ਸੋਮਵਾਰ ਨੂੰ ਨਗਰ ਨਿਗਮ ਦੇ ਨਾਲ ਤਾਲਮੇਲ ਨਾਲ ਕਰਦੇ ਹੋਏ ਸ਼ਹਿਰ ਦੀ ਰਾਜੌਰੀ ਗਾਰਡਨ ਕਲੋਨੀ ਦੇ ਵਿੱਚ ਇੱਕ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਦੀ ਇੱਕ ਗੈਰ ਕਾਨੂੰਨੀ ਜਾਇਦਾਦ ਢਾਹ ਦਿੱਤੀ ਹੈ। ਇਹ ਜਾਇਦਾਦ ਗੈਰ ਕਾਨੂੰਨੀ ਢੰਗ ਦੇ ਨਾਲ ਬਣਾਈ ਗਈ ਸੀ ਅਤੇ ਨਸ਼ੀਲੇ ਪਦਾਰਥਾਂ ਦੇ ਪੈਸੇ ਦੇ ਨਾਲ ਵਿੱਤ ਪ੍ਰਦਾਨ ਕੀਤੀ ਗਈ ਸੀ। ਇਸ ਢਾਂਚੇ ਤੇ ਅੰਮ੍ਰਿਤ ਸਿੰਘ ਦਾ ਕਬਜ਼ਾ ਸੀ, ਜੋ ਕਿ ਐਨਡੀਪੀਐਸ ਐਕਟ ਦੇ ਤਹਿਤ ਕਈ ਮਾਮਲਿਆਂ ਦਾ ਸਾਹਮਣਾ ਕਰ ਰਿਹਾ ਹੈ।
ਨਰਿੰਦਰ ਭਾਰਦਵਾਜ ਬਿੱਟੂ ਜੀ, ਕੌਂਸਲਰ ਵਾਰਡ ਨੰਬਰ 92 ਤੋਂ। ਮਤਲਬ ਅਸੀਂ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜੋ ਸੀਐਮ ਭਗਵੰਤ ਮਾਨ ਜੀ ਦੇ, ਮਤਲਬ ਜਿਹੜੀ ਇਹ ਨਸ਼ਾ ਵਿਰੁੱਧ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੈ, ਇਹ ਬਹੁਤ ਜ਼ਰੂਰੀ ਕਦਮ ਹੈ। ਸਰਕਾਰ ਵੱਲੋਂ ਉਠਾਇਆ ਗਿਆ ਬੜਾ ਜ਼ਰੂਰੀ ਕਦਮ ਹੈ। ਘਰਾਂ ਦੇ ਘਰ ਬਰਬਾਦ ਹੋ ਗਏ। ਅੱਜ ਉਹਨਾਂ ਮਾਪੇ ਨੂੰ ਪੁੱਛੋ ਜਿਨ੍ਹਾਂ ਦੇ ਬੱਚੇ ਇਸ ਨਸ਼ੇ ਦੀ ਲਤ ਦੇ ਵਿੱਚ ਪਏ ਹੋਏ ਨੇ ਔਰ ਪੂਰੇ ਦੇ ਪੂਰੇ ਪਰਿਵਾਰ ਉੱਜੜ ਗਏ। ਤੋ ਮਤਲਬ ਇਹ ਜਿਹੜੀ ਕਾਰਵਾਈ ਹੈ, ਅਸੀਂ ਧੰਨਵਾਦੀ ਹਾਂ ਸਰਕਾਰ ਦੇ। ਔਰ ਪਿਛਲੇ ਕਾਫੀ ਸਮੇਂ ਤੋਂ ਇਹ ਜਿਹੜੀ ਕਾਰਵਾਈ ਹੋ ਰਹੀ ਹੈ, ਸਾਡੇ ਏਰੀਆ ਨਾਰਥ ਕਨਸਟੀਚੁਐਂਸੀ ਦੇ ਵਿੱਚ ਹੋ ਰਹੀ ਹੈ। ਔਰ ਸਾਡੇ ਏਰੀਆ ਦੇ ਜਿਹੜੇ ਐਮਐਲਏ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ, ਉਹਨਾਂ ਦੇ ਵੀ ਕਾਫੀ ਪਿਛਲੇ ਟਾਈਮ ਤੋਂ ਇਹ ਪ੍ਰਯਾਸ ਚੱਲ ਰਹੇ ਸੀਗੇ ਔਰ ਹਮੇਸ਼ਾ ਉਹ ਆਪਣੀ ਕਿਤੇ ਵੀ ਬਾਈਟ ਹੁੰਦੀ ਸੀਗੀ, ਕਿਉਂਕਿ ਕਾਫੀ ਪਰਿਵਾਰ ਜਿਹੜੇ ਉਹਨਾਂ ਕੋਲ ਜਾਂਦੇ ਸੀ ਜਿਨ੍ਹਾਂ ਦੇ ਬੱਚੇ ਇਸ ਲਤ ਦੇ ਵਿੱਚ ਸੀਗੇ, ਉਹ ਹਮੇਸ਼ਾ ਕਹਿੰਦੇ ਸੀਗੇ ਵੀ ਤੁਸੀਂ ਜਿੱਥੇ ਵੀ ਨਸ਼ਾ ਵਿਕਦਾ, ਮੈਨੂੰ ਉਸ ਪਰਿਵਾਰ ਦੇ ਬਾਰੇ ਜਾਣਕਾਰੀ ਦਿਓ, ਤੁਹਾਡਾ ਜਿਹੜਾ ਨਾਮ ਹੈ ਉਹ ਰਿਲੈਕਸ ਰੱਖਿਆ ਜਾਊਗਾ ਔਰ ਜੋ ਵੀ ਪੁਲਿਸ ਵੱਲੋਂ, ਸਰਕਾਰ ਵੱਲੋਂ ਬਣਦੀ ਕਾਰਵਾਈ ਹੈ, ਉਹ ਡਟ ਕੇ ਕੀਤੀ ਜਾਏਗੀ। ਅੱਜ ਇਹ ਉਸੇ ਕੜੀ ਦਾ ਹਿੱਸਾ ਹੈ।
ਹਾਂਜੀ ਸਰ, ਮੈਂ ਬੜਾ ਤਹਿ ਦਿਲੋਂ ਧੰਨਵਾਦ ਕਰਦਾ ਸਰਕਾਰ ਦਾ ਜੋ ਉਹਨਾਂ ਨੇ ਐਕਸ਼ਨ ਲਿੱਤਾ। ਅਸੀਂ ਮਦਨ ਲਾਲ ਬੱਗਾ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਮੁਹਿੰਮ ਨੂੰ ਅੱਗੇ ਕਾਇਮ ਕੀਤਾ। ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ। ਜੋ ਨਸ਼ੇ ਦੇ ਵਿਰੁੱਧ ਕਦਮ ਉਠਾਇਆ ਗਿਆ, ਬਹੁਤ ਹੀ ਸਹਾਨਪੂਰ ਹੈ। ਅੱਜ ਪਹਿਲਾ ਐਕਸ਼ਨ ਲਿੱਤਾ ਗਿਆ ਹੈਬੋਵਾਲ ਦੇ ਵਿੱਚ, ਇਹ ਬਹੁਤ ਜ਼ਰੂਰੀ ਸੀ ਕਿਉਂਕਿ ਨਸ਼ਾ ਇੰਨਾ ਕੁ ਵੱਧ ਚੁੱਕਿਆ ਕਿ ਲੋਕ ਸਾਰੇ ਬਹੁਤ ਪਰੇਸ਼ਾਨ ਨੇ ਭਾਈ, ਕਿੰਨੇ ਕੁ ਲੋਕਾਂ ਦੇ ਘਰ ਉੱਜੜ ਗਏ ਨੇ ਇਸ ਗੱਲ ਨਸ਼ੇ ਕਰਕੇ। ਤਾਂ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਆਪਣੀ ਸਰਕਾਰ ਦਾ, ਮਾਨ ਸਾਹਿਬ ਦਾ ਤੇ ਆਪਣੇ ਮਦਨ ਲਾਲ ਬੱਗਾ ਜੀ ਦਾ।